ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? Welcome to our channel from Bend The Trend Wid Style Boutique from Amritsar. ਅੱਜ ਨਾ ਵੀਡੀਓ ਦੇ ਵਿੱਚ ਕੁਝ ਮਤਲਬ ਰੈਡੀਮੇਡ ਹੀ ਦਿਖਾਉਂਗੀ, ਕਿਉਂਕਿ ਆਹ ਸੂਟ ਇਦਾਂ ਦੇ ਨੇ ਜਿਹੜੇ ਤੁਸੀਂ ਬਾਰਾਂ ਮਹੀਨੇ ਹੀ ਪਾ ਸਕਦੇ ਹੋ। ਮਤਲਬ ਕਰੇਪ ਇਹੋ ਜਿਹੀ ਚੀਜ਼ ਆ ਨਾ ਜਿਹੜੀ ਤੁਸੀਂ ਕਦੇ ਵੀ ਪਾ ਸਕਦੇ ਹੋ। ਇਹ ਸੂਥਿੰਗ ਜਿਹਾ ਕੱਪੜਾ ਹੁੰਦਾ ਹੈ, ਗਰਮੀ ਨਹੀਂ ਲੱਗਦੀ ਇਹਦੇ ਵਿੱਚ। ਔਰ ਨਾਰਮਲੀ ਅੱਜ ਕੱਲ੍ਹ ਅਸੀਂ ਲੋਕ ਜਿੱਥੇ ਵੀ, ਗੱਡੀਆਂ 'ਚ ਵੀ ਏਸੀ ਹੈ, ਪਾਰਟੀ 'ਚ ਵੀ ਜਾਣਾ ਉੱਥੇ ਵੀ ਏਸੀ ਹੈ, ਤੇ ਈਜ਼ੀਲੀ ਵੇਅਰ ਕਰ ਸਕਦੇ ਹੋ। ਪਾਰਟੀ ਵੇਅਰ ਚੀਜ਼ ਹੈ ਇਹ, ਠੀਕ ਹੈ। ਬੜੀ ਅੱਛੀ ਜਿਹੀ ਚੀਜ਼ ਆਈ ਹੈ ਸਾਡੇ ਕੋਲ, ਵਿਸਕੋਸ ਕਰੇਪ ਹੈ ਇਹ। ਬੜੇ ਅੱਛੇ ਜਿਹੇ ਕਲਰ ਹੈ ਇਹਦੇ। ਸੀ ਥੋੜਾ ਲੱਗ ਕੇ ਦਿਖਾ ਰਿਹਾ ਤੁਹਾਨੂੰ, ਠੀਕ ਹੈ। ਇਹਦੇ ਨਾਲ ਨਾ ਕਸਟਮਰ ਨੇ, ਮਤਲਬ ਕਈ ਵਾਰੀ ਕਸਟਮਰਸ ਬੜੀ ਅੱਛੀਆਂ ਅੱਛੀਆਂ ਸਲਾਹਾਂ ਦੇ ਜਾਂਦੇ ਨੇ, ਤੇ ਕਸਟਮਰ ਦੀ ਰਿਕੁਆਇਰਮੈਂਟ ਸੀਗੀ ਕਿ ਉਹਨਾਂ ਨੇ ਬੋਲਿਆ ਸੀਗਾ ਕਿ ਇਹਦੇ ਨਾਲ ਨਾ ਸਾਨੂੰ ਤੁਸੀਂ ਟੈਬੀ ਦਾ ਦੁਪੱਟਾ ਟਾਈ ਐਂਡ ਡਾਈ ਕਰ ਦਿਓ। ਔਰ ਸੀਰੀਅਸਲੀ ਉਹ ਫੋਟੋ ਅਗਰ ਹੋਏਗੀ ਤਾਂ definitely I'll share at the, ਮਤਲਬ ਵੀਡੀਓ ਦੇ ਐਂਡ ਵਿੱਚ ਮੈਂ ਸ਼ੇਅਰ ਕਰ ਦੂੰਗੀ ਅਗਰ ਫੋਟੋ ਮੈਨੂੰ ਮਿਲੀ ਤੇ। ਉਹ ਬਹੁਤ ਅੱਛਾ ਔਰ ਗ੍ਰੇਸਫੁਲ ਲੱਗ ਰਿਹਾ ਸੀਗਾ, ਠੀਕ ਹੈ। ਇੱਕ ਇਹ ਕਲਰ ਹੈ, ਬੜਾ ਹੀ ਪਿਆਰਾ ਹੈ, ਬੜੇ ਪਿਆਰੇ ਫਲੋਰਲ ਜੇ ਆ ਔਰ ਪ੍ਰੋਪਰ ਦੇਖੋ ਐਸਕੇ ਦੀ ਹੈ ਇਹ। ਸੀ ਇੱਥੇ ਇਦਾਂ ਦਾ ਟੈਗ ਵੀ ਲੱਗਾ ਹੋਇਆ ਹੈ, ਕੋਈ ਕਾਪੀ ਨਹੀਂ ਹੈ। ਐਸਕੇ ਦੀ ਵਿਸਕੋਸ ਕਰੇਪ ਹੈ, pure crepe. ਤੁਸੀਂ ਕਿੱਦਾਂ ਵੀ ਕਿਸੇ ਨੇ ਇਦਾਂ ਹੀ ਲੈਣਾ, ਨਹੀਂ ਦੁਪੱਟਾ ਕਰਵਾਉਣਾ, ਉਹ ਵੀ ਸਾਡੇ ਕੋਲ ਲੈ ਸਕਦੇ ਹੋ। ਬੜੇ ਪਿਆਰੇ ਪਿਆਰੇ ਕਲਰਸ ਆਏ, ਕਾਫੀ ਸਾਰੇ ਸੀਗੇ, ਸੇਲ ਹੋ ਗਏ। ਇੱਕਦਮ ਦਿਮਾਗ 'ਚ ਆਇਆ ਕਿ ਅੱਜ ਤੁਹਾਨੂੰ ਕੁਝ ਅਲੱਗ ਦਿਖਾਣੇ ਆ। ਮਤਲਬ ਇਹ ਸਾਡੀ ਬੁਟੀਕ ਕ੍ਰੀਏਸ਼ਨ ਤੇ ਨਹੀਂ ਹੈ, ਬਟ ਥੋੜੀ ਅਲੱਗ ਚੀਜ਼ ਹੈ ਇਹ ਵੀ, ਠੀਕ ਹੈ। ਜਿੱਦਾਂ ਹੁਣ ਰੱਖੜੀ ਆ ਰਹੀ ਹੈ, ਅੱਗੇ ਥੋੜਾ ਜਿਹਾ ਹੁਣ ਮਤਲਬ ਸੀਜ਼ਨ ਵੀ ਸ਼ੁਰੂ ਹੋ ਰਿਹਾ ਹੈ। ਸਾਡੇ ਕੋਲ ਨਾ ਹੁਣੇ ਹੀ ਲੋਕ ਬਣਵਾਉਣਾ ਸ਼ੁਰੂ ਕਰ ਰਹੇ ਨੇ, ਕਸਟਮਰਸ ਆਪਣੇ ਕਸਟਮਾਈਜੇਸ਼ਨ ਸ਼ੁਰੂ ਕਰਵਾ ਰਹੇ ਨੇ, ਕਿਉਂਕਿ ਹੁਣ ਮੈਰਿਜਸ ਦਾ ਜਿੱਦਾਂ ਟਾਈਮ ਆ ਰਿਹਾ ਨਾ, ਉਦੋਂ ਰਸ਼ ਪੈ ਜਾਂਦਾ ਹੈ। ਉਦੋਂ ਫਿਰ ਸਾਡੇ ਕੋਲ ਨਾ ਇੰਨਾ, ਜਦੋਂ ਤੁਸੀਂ ਟਾਈਮ ਦਿੰਦੇ ਹੋ ਨਾ ਖੁੱਲਾ, ਤੇ ਫਿਰ ਕੋਈ ਵੀ ਚੀਜ਼ ਪਰਫੈਕਟ ਬਣ ਕੇ ਆਉਂਦੀ ਹੈ। ਅੱਛੀ ਚੀਜ਼ ਹਮੇਸ਼ਾ ਖੁੱਲੇ ਟਾਈਮ ਨਾਲ ਬਣੇਗੀ। ਤੇ ਅਗਰ ਕਿਸੇ ਦਾ ਕੁਝ ਇਹੋ ਜਿਹੀ ਵੀ ਰਿਕੁਆਇਰਮੈਂਟ ਹੈਗੀ ਹੈ, ਸਾਡੇ ਕੋਲ ਹਰ ਤਰੀਕੇ ਦੀ ਸਿਲਕ ਹੈਗੀ ਹੈ, ਤੇ ਤੁਸੀਂ ਅਵੇਲ ਕਰ ਸਕਦੇ ਹੋ। ਆਪਣਾ ਡਿਜ਼ਾਈਨ ਵੀ ਭੇਜ ਸਕਦੇ ਹੋ, ਸਾਡੇ ਤੇ ਹੈ ਹੀ ਹੈ। ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਵੀ ਆਪਣੇ ਲਈ ਸੂਟਸ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਅੱਜ ਵਾਸਤੇ ਬਸ ਇੰਨਾ ਹੀ। ਲਾਸਟ ਵਿੱਚ ਫਿਰ ਉਹੀ ਬੋਲੂੰਗੀ, ਸਬਸਕ੍ਰਾਈਬ ਆਰ ਚੈਨਲ। ਸਬਸਕ੍ਰਾਈਬ ਕਰਕੇ ਸਾਨੂੰ ਮੈਸੇਜ ਜ਼ਰੂਰ ਕਰੋ ਸਬਸਕ੍ਰਾਈਬਡ, ਤਾਂ ਕਿ ਅਸੀਂ ਤੁਹਾਨੂੰ ਉਸ ਲੈਵਲ ਦੇ ਉੱਤੇ ਤੁਹਾਨੂੰ ਅਸੀਂ ਡਿਸਕਾਊਂਟ ਦੇ ਸਕੀਏ। ਸਬਸਕ੍ਰਾਈਬ ਲਿਖੋਗੇ ਤੇ ਸਾਨੂੰ ਪਤਾ ਲੱਗੇਗਾ ਕਿ ਇਸ ਕਸਟਮਰ ਨੇ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਡਿਸਕਾਊਂਟ ਵਾਸਤੇ ਸਾਨੂੰ ਬੋਲਿਆ, ਠੀਕ ਹੈ ਜੀ। ਬਾਕੀ ਅਸੀਂ ਨੰਬਰਸ ਦੇ ਉੱਤੇ ਹਮੇਸ਼ਾ ਮੈਂ ਆਪਣੀ ਵੀਡੀਓ 'ਚ ਨੰਬਰ ਮੈਂਸ਼ਨ ਕਰ ਦਿੰਦੀ ਹਾਂ, ਦੋਨੋਂ ਨੰਬਰ ਤੇ WhatsApp ਚੱਲਦਾ ਹੈ। ਤੁਸੀਂ ਸਾਨੂੰ WhatsApp ਕਰਕੇ ਡਿਟੇਲਸ ਪੁੱਛ ਸਕਦੇ ਹੋ, ਆਪਣੀ ਡਿਜ਼ਾਈਨਿੰਗ ਭੇਜ ਸਕਦੇ ਹੋ। ਹਾਂ ਬੇਟਾ, ਬਹੁਤ ਸੋਹਣੀ ਹੈ, ਬਹੁਤ ਸੋਹਣੀ ਹੈ, ਤੁਹਾਨੂੰ ਵੀ ਬਣਾ ਕੇ ਦੇ ਦਾਂਗੇ, ਤੁਹਾਨੂੰ ਵੀ ਬਣਾ ਕੇ ਦੇ ਦਾਂਗੇ। ਗੁੱਡ ਆਈਡੀਆ ਆ ਗਿਆ, ਅਸੀਂ ਬੱਚਿਆਂ ਦੀਆਂ ਜੁੱਤੀਆਂ ਵੀ ਕਸਟਮਾਈਜੇਸ਼ਨ ਕਰਵਾ ਸਕਦੇ ਹਾਂ। ਬੇਟੀ ਆਈ ਇੱਕਦਮ, this is very good idea. The mother daughter concept ਚੱਲਦਾ ਹੈ ਨਾ, ਉਹ ਵੀ ਚੀਜ਼ ਅਸੀਂ ਕਰ ਸਕਦੇ ਹਾਂ। ਚਲੋ ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। Thanks for watching our channel and ਸਾਨੂੰ ਬੜਾ ਅੱਛਾ ਪਿਆਰ ਦੇਣ ਲਈ। ਬੜਾ ਅੱਛਾ ਰਿਵਰਟ ਆ ਰਿਹਾ ਸਾਨੂੰ ਸੇਲ ਦਾ, ਅੱਗੇ ਵੀ ਸਾਨੂੰ ਇਦਾਂ ਹੀ ਕਰ ਦਿੰਦੇ ਰਹੋ ਅੱਛਾ ਅੱਛਾ ਰਿਵਰਟ। Thank you ਜੀ, thank you, ਸਤਿ ਸ਼੍ਰੀ ਅਕਾਲ।